ਸੋ ਅੱਜ ਅਸੀਂ ਇਹ ਜਿਹੜੀ ਐਕਸ਼ਨ ਕਮੇਟੀ ਬਣਾਈ ਹੈ, ਇਹਦੇ 'ਚ ਹੋਰ ਲੋਕਾਂ ਨੂੰ ਵੀ ਅਸੀਂ ਸ਼ਾਮਲ ਕਰਨ ਲਈ ਰਾਹ ਖੁੱਲ੍ਹਾ ਰੱਖਿਆ। ਸੋ ਅਸੀਂ ਸਾਰੇ ਇਲਾਕੇ ਦੇ ਲੋਕਾਂ ਨੇ, ਗੁਰੂ ਹਰਸਹਾਏ ਫਿਰੋਜ਼ਪੁਰ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਅਸੀਂ ਦੋ ਦਿਨ ਪ੍ਰਸ਼ਾਸਨ ਨੂੰ ਹੋਰ ਦੇ ਰਹੇ ਹਾਂ, ਸ਼ਨੀਵਾਰ ਤੇ ਐਤਵਾਰ, ਕਿ ਪ੍ਰਸ਼ਾਸਨ ਇਹਨਾਂ ਦੋਵਾਂ ਵਿਅਕਤੀਆਂ ਉੱਪਰ, ਜਿਹਦਾ ਬਾਈ ਨੇਮ ਅਸੀਂ ਕਹਿ ਰਹੇ ਫੌਜਾ ਸਿੰਘ ਸਰਾਰੀ ਐਮਐਲਏ ਗੁਰੂ ਹਰਸਹਾਏ ਤੇ ਉਹਦਾ ਪੀਏ ਬਚਿੱਤਰ ਸਿੰਘ ਲਾਡੀ, ਇਹਨਾਂ ਦੋਨਾਂ ਬੰਦਿਆਂ ਉੱਪਰ ਪਰਚਾ ਦਰਜ ਕਰਕੇ, ਜਸ਼ਨ ਨੂੰ ਕਤਲ ਕਰਨ ਦਾ ਪਰਚਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ।
ਅਸੀਂ ਧਰਨਾ ਲਾਵਾਂਗੇ। ਚਲੋ ਪੰਜਾਬ ਦੇ ਵਿੱਚੋਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਬਲਕਿ ਦੋ ਦੋ ਚਾਰ ਚਾਰ ਗੱਡੀਆਂ ਜਿਹੜੀਆਂ ਸਰਪੰਚਾਂ ਦੀਆਂ ਆਉਣਗੀਆਂ।
ਇਸ ਇਲਾਕੇ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਰਾਜਨੀਤਿਕ ਜਥੇਬੰਦੀਆਂ ਨੇ ਤੇ ਸਮਾਜਿਕ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੇ ਅੱਜ ਰਲ ਕੇ ਇੱਥੇ ਤਹੱਈਆ ਕੀਤਾ ਹੈ ਕਿ ਉਸ ਜਸ਼ਨ ਸਾਡੇ ਬੇਟੇ ਦੀ, ਜਿਹਨੂੰ ਫੌਜਾ ਸਿੰਘ ਸਰਾਰੀ ਔਰ ਉਹਦੇ ਪੀਏ ਬਚਿੱਤਰ ਸਿੰਘ ਲਾਡੀ ਨੇ ਇਨਡਾਇਰੈਕਟਲੀ ਉਹਨੂੰ ਉਹਦਾ ਜਿਹੜਾ ਕਤਲ ਕੀਤਾ, ਉਹਦਾ ਇਨਸਾਫ ਨਹੀਂ ਮਿਲ ਜਾਂਦਾ, ਓਨਾ ਚਿਰ ਤੱਕ ਇਹ ਸਾਰੀਆਂ ਜਥੇਬੰਦੀਆਂ ਤੇ ਸਾਰੇ ਲੋਕ ਕਦੇ ਵੀ ਚੈਨ ਨਾਲ ਨਹੀਂ ਬੈਠਣਗੇ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਕੋਈ ਐਮਐਲਏ ਵੱਡਾ ਨਹੀਂ, ਕੋਈ ਸਰਕਾਰ ਵੱਡੀ ਨਹੀਂ, ਲੋਕ ਵੱਡੇ ਹੁੰਦੇ ਨੇ।
ਅੱਜ ਜਸ਼ਨ ਨੂੰ ਇਨਸਾਫ ਦਿਵਾਉਣ ਲਈ ਕਮੇਟੀ ਦਾ ਗਠਨ ਕੀਤਾ ਗਿਆ, ਕਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਅਗਲਾ ਐਕਸ਼ਨ ਕੀ ਉਲੀਕਿਆ ਜਾ ਰਿਹਾ?
ਪਹਿਲਾਂ ਤਾਂ ਸਾਡੇ ਵੱਲੋਂ ਸਾਰੇ ਹੀ ਜਿਹੜੇ ਸਾਰੇ ਜਿਹੜੇ ਜਿੰਨੇ ਵੀ ਪ੍ਰੈਸ ਵਾਲੇ ਸਾਥੀ ਆਏ ਨੇ, ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਅੱਜ ਜਿਹੜਾ ਸਾਡੇ ਸਾਰੇ ਇਲਾਕੇ ਲਈ, ਗੁਰੂ ਹਰਸਹਾਏ ਫਿਰੋਜ਼ਪੁਰ ਇਲਾਕੇ ਲਈ ਦੁੱਖ ਦੀ ਗੱਲ ਹੈ ਕਿ ਸਾਡਾ ਨੌਜਵਾਨ ਜਸ਼ਨ, ਜਿਹੜਾ ਬਾਈ ਤੇਈ ਸਾਲ ਦਾ ਨੌਜਵਾਨ ਸੀਗਾ, ਸਰਪੰਚ ਬਣਿਆ ਸੀ, ਉਸ ਦੀ ਮੌਤ ਹੋਈ ਔਰ ਉਸ ਦੀ ਮੌਤ ਦੇ ਜ਼ਿੰਮੇਵਾਰ ਇਹਨਾਂ ਪੋਲੀਟੀਕਲ ਲੋਕਾਂ ਕਰਕੇ ਉਸ ਨੂੰ ਆਪਣੀ ਜਾਨ ਜਿਹੜੀ ਦੇਣੀ ਪਈ। ਸੋ ਇਕੱਤੀ ਮਈ ਤੋਂ ਇਹ ਘਟਨਾ ਵਾਪਰੀ, ਪਰ ਹਜੇ ਤੱਕ ਵੀ ਕੋਈ ਇਨਸਾਫ ਦੀ ਉਮੀਦ ਨਾ ਜਾਗਦੀ ਵੇਖ ਕੇ ਅੱਜ ਸਾਡੇ ਇਸ ਇਲਾਕੇ ਅੰਦਰ ਕੰਮ ਕਰਦੀਆਂ ਸਾਰੀਆਂ ਜਥੇਬੰਦੀਆਂ, ਪਰਿਵਾਰ, ਪੂਰਾ ਪਿੰਡ ਔਰ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਉਹ ਸਾਰੀਆਂ ਇਕੱਠੀਆਂ ਹੋਈਆਂ ਨੇ। ਮੈਂ ਜ਼ਰੂਰੀ ਸਮਝਦਾ ਉਹਨਾਂ ਸਾਰਿਆਂ ਬਾਰੇ ਤੁਹਾਨੂੰ ਦੱਸਾਂ ਔਰ ਤੁਸੀਂ ਇਸ ਗੱਲ ਨੂੰ ਅੱਗੇ ਜਿਹੜਾ ਲੈ ਕੇ ਜਾਓ। ਪਰਿਵਾਰ ਤੋਂ ਇਲਾਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਬੀਕੇਯੂ ਡਕੌਂਦਾ ਧਨੇਰ ਗਰੁੱਪ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਸਰਬ ਭਾਰਤ ਨੌਜਵਾਨ ਸਭਾ, ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, ਸਰਪੰਚ ਯੂਨੀਅਨ ਗੁਰੂ ਹਰਸਹਾਏ ਬਲਾਕ ਅਤੇ ਸਰਪੰਚ ਯੂਨੀਅਨ ਪੰਜਾਬ। ਇਸ ਤੋਂ ਇਲਾਵਾ ਇਮਾਨਦਾਰ ਸਮਾਜ ਗਰੁੱਪ, ਖੱਤਰੀ ਸਭਾ ਜਲਾਲਾਬਾਦ, ਖੱਤਰੀ ਸਭਾ ਗੁਰੂ ਹਰਸਹਾਏ, ਪਹਿਲਵਾਨ ਐਸੋਸੀਏਸ਼ਨ, ਸਮਾਜ ਸੇਵੀ ਸੰਸਥਾਵਾਂ, ਅੰਤਰਰਾਸ਼ਟਰੀ ਜੱਟ ਸਭਾ, ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਗੁਰਮੀਤ ਸਿੰਘ ਜੀ ਬਰਾੜ, ਜਿਹੜੀ ਬਾਬਾ ਫਰੀਦ ਰੈਸਲਿੰਗ ਐਸੋਸੀਏਸ਼ਨ ਨੇ, ਉਹ ਵੀ ਸ਼ਾਮਲ ਹੋਏ ਨੇ। BK Dakaunda, Burj Gill, press club Jalalabad, press club Guru Har Sahai ਤੇ ਖੱਤਰੀ ਸਭਾ ਜਿਹੜੀ ਗੁਰੂ ਹਰਸਹਾਏ। ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲੇ ਡਿਪੂ ਹੋਲਡਰ ਨੇ ਐਸੋਸੀਏਸ਼ਨ ਹੈਗੀ, ਉਹ ਵੀ ਸ਼ਾਮਲ ਹੋਈ ਆ, ਬਜਰੰਗ ਦਲ, ਨੌਜਵਾਨ ਸਭਾ ਤੇ ਬੀਕੇਯੂ ਲੱਖੋਵਾਲ। ਇਹ ਜਥੇਬੰਦੀਆਂ ਹੁਣ ਤੱਕ ਤੀਹ ਦੇ ਕਰੀਬ ਜਥੇਬੰਦੀਆਂ ਸ਼ਾਮਲ ਹੋਈਆਂ ਜਿਹੜੀ ਅਸੀਂ ਐਕਸ਼ਨ ਕਮੇਟੀ ਬਣਾਈ ਆ। ਇਸ ਨੂੰ ਅਜੇ ਅਸੀਂ ਖੁੱਲ੍ਹਾ ਰੱਖਿਆ ਕਿਉਂਕਿ ਹੋਰ ਬਹੁਤ ਸਾਰੇ ਲੋਕ ਜਿਹੜੇ ਸਮਝਦੇ ਨੇ ਕਿ ਸਮਾਜ ਅੰਦਰ ਇਸ ਨੂੰ ਪੀੜ ਨੂੰ ਸਮਝਦੇ ਨੇ ਕਿ ਇਲਾਕੇ ਦਾ ਨੌਜਵਾਨ ਇੱਥੋਂ ਦੇ ਲੋਕਲ ਐਮਐਲਏ ਤੇ ਉਸਦੇ ਪੀਏ ਜਿਹੜਾ ਬਚਿੱਤਰ ਸਿੰਘ ਲਾਡੀ ਹੈ ਤੇ ਲੋਕਲ ਐਮਐਲਏ ਫੌਜਾ ਸਿੰਘ ਸਰਾਰੀ ਨੇ ਉਸ ਨੌਜਵਾਨ ਦਾ ਸਿੱਧੇ ਅਸਿੱਧੇ ਰੂਪ ਦੇ ਵਿੱਚ ਕਤਲ ਕੀਤਾ। ਸੋ ਇਸ ਰੋਸ ਨੂੰ ਲੈ ਕੇ ਅਸੀਂ ਅੱਜ ਇਕੱਠੇ ਹੋਏ ਹਾਂ ਔਰ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਰੰਤ ਕਾਰਵਾਈ ਕੀਤੀ ਜਾਵੇ। ਅਸੀਂ ਕੱਲ ਮੰਗ ਪੱਤਰ ਪਰਿਵਾਰ ਦੇ ਵੱਲੋਂ ਦਿੱਤਾ ਸੀ, ਹਜੇ ਤੱਕ ਕਿਸੇ ਨੇ ਵੀ ਸੰਪਰਕ ਨਹੀਂ ਕੀਤਾ। ਸੋ ਅੱਜ ਅਸੀਂ ਇਹ ਜਿਹੜੀ ਐਕਸ਼ਨ ਕਮੇਟੀ ਬਣਾਈ ਹੈ, ਇਹਦੇ 'ਚ ਹੋਰ ਲੋਕਾਂ ਨੂੰ ਵੀ ਅਸੀਂ ਸ਼ਾਮਲ ਕਰਨ ਲਈ ਰਾਹ ਖੁੱਲ੍ਹਾ ਰੱਖਿਆ। ਸੋ ਅਸੀਂ ਸਾਰੇ ਇਲਾਕੇ ਦੇ ਲੋਕਾਂ ਨੇ, ਗੁਰੂ ਹਰਸਹਾਏ ਫਿਰੋਜ਼ਪੁਰ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਅਸੀਂ ਦੋ ਦਿਨ ਪ੍ਰਸ਼ਾਸਨ ਨੂੰ ਹੋਰ ਦੇ ਰਹੇ ਹਾਂ, ਸ਼ਨੀਵਾਰ ਤੇ ਐਤਵਾਰ, ਕਿ ਪ੍ਰਸ਼ਾਸਨ ਇਹਨਾਂ ਦੋਵਾਂ ਵਿਅਕਤੀਆਂ ਉੱਪਰ, ਜਿਹਦਾ ਬਾਈ ਨੇਮ ਅਸੀਂ ਕਹਿ ਰਹੇ ਫੌਜਾ ਸਿੰਘ ਸਰਾਰੀ ਐਮਐਲਏ ਗੁਰੂ ਹਰਸਹਾਏ ਤੇ ਉਹਦਾ ਪੀਏ ਬਚਿੱਤਰ ਸਿੰਘ ਲਾਡੀ, ਇਹਨਾਂ ਦੋਨਾਂ ਬੰਦਿਆਂ ਉੱਪਰ ਪਰਚਾ ਦਰਜ ਕਰਕੇ, ਜਸ਼ਨ ਨੂੰ ਕਤਲ ਕਰਨ ਦਾ ਪਰਚਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਸ਼ਨੀ ਐਤਵਾਰ ਦੋ ਦਿਨ ਅਸੀਂ ਸਮਾਂ ਦੇ ਰਹੇ ਹਾਂ। ਜੇਕਰ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਪਰਚਾ ਦਰਜ ਨਹੀਂ ਕੀਤਾ ਜਾਂਦਾ, ਤਾਂ ਅਸੀਂ ਸੋਮਵਾਰ ਨੂੰ ਦਸ ਵਜੇ ਵੱਡੀ ਗਿਣਤੀ ਦੇ ਵਿੱਚ ਪੂਰਾ ਇਲਾਕਾ ਹਜ਼ਾਰਾਂ ਦੀ ਗਿਣਤੀ ਵਿੱਚ, ਦਸ ਹਜ਼ਾਰਾਂ ਦੀ ਗਿਣਤੀ ਵਿੱਚ ਥਾਣਾ ਲੱਖੋਕੇ ਬਹਿਰਾਮ ਦਾ ਜਿਹੜਾ ਘਿਰਾਓ ਕਰਾਂਗੇ ਸੋਮਵਾਰ ਦਸ ਵਜੇ ਤੋਂ। ਉਹ ਘਿਰਾਓ ਜਦੋਂ ਤੱਕ ਜਸ਼ਨ ਦੇ ਦੋਸ਼ੀਆਂ ਤੇ ਪਰਚਾ ਦਰਜ ਨਹੀਂ ਹੁੰਦਾ ਉਦੋਂ ਤੱਕ ਜਾਰੀ ਰਹੂਗਾ। ਇਸ ਨੂੰ ਅਸੀਂ ਹੋਰ ਵੀ ਤਿੱਖਾ ਕਰ ਸਕਦੇ ਹਾਂ। ਉਹ ਅਸੀਂ ਜਿਹੜੀ ਕਮੇਟੀ ਬਣੀ ਆ, ਉਹ ਕਮੇਟੀ ਫੈਸਲਾ ਕਰੇਗੀ ਸੰਘਰਸ਼ ਨੂੰ ਕਿਵੇਂ ਸਟੈਪ ਬਾਏ ਸਟੈਪ ਚਲਾਉਣਾ। ਔਰ ਅਸੀਂ ਇੱਥੇ ਸਾਰਿਆਂ ਨੇ ਇਸ ਗੱਲ ਦਾ ਗੁਰਦੁਆਰਾ ਪ੍ਰਗਟ ਸਾਹਿਬ ਦੇ ਵਿੱਚ ਜਕਾਰੇ ਲਾ ਕੇ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ ਜਸ਼ਨ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਤੇ ਇਹਨਾਂ ਦੋਵਾਂ ਕਾਤਲਾਂ ਨੂੰ ਸਜ਼ਾ ਦਿਵਾਉਣ ਤੱਕ ਜਿਹੜਾ ਇਸ ਦਾ ਜਿਹੜਾ ਸੰਘਰਸ਼ ਉਹ ਜਾਰੀ ਰੱਖਾਂਗੇ। ਜੀ।
ਮਹਿਮਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਵੀ ਅਸੀਂ ਪਰਿਵਾਰ ਨੂੰ ਇਨਸਾਫ ਦਿਵਾਉਣ ਤੱਕ ਸੰਘਰਸ਼ ਜਾਰੀ ਰੱਖਾਂਗੇ ਤੇ ਇਹ ਜਿਹੜੀ ਲੜਾਈ ਆ ਇਹ ਐਮਐਲਏ ਨਾਲ ਆ, ਜਿਵੇਂ ਸਾਰੀਆਂ ਜਨਤਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਸਿਆਸੀ ਜਥੇਬੰਦੀਆਂ ਇਸ ਘੋਲ ਦੇ ਵਿੱਚ ਆਈਆਂ ਨੇ, ਲੜਾਈ ਐਮਐਲਏ ਨਾਲ ਆ, ਕੀ ਇਹ ਲੜਾਈ ਠੀਕ ਢੰਗ ਨਾਲ ਲੜ ਪਾਉਣਗੀਆਂ?
ਜੀ, ਦੇਖੋ ਜੀ, ਇਹ ਲੜਾਈ ਐਮਐਲਏ ਨਾਲ ਨਹੀਂ, ਲੜਾਈ ਮੌਜੂਦਾ ਸਰਕਾਰ ਨਾਲ, ਸਿਸਟਮ ਨਾਲ, ਔਰ ਉਹਦਾ ਇੱਕ ਅੰਗ ਹੈ ਐਮਐਲਏ ਫੌਜਾ ਸਿੰਘ ਸਰਾਰੀ।
ਜੀ
ਲੋਕਾਂ ਤੋਂ ਕੋਈ ਵੀ ਤਾਕਤ ਵੱਡੀ ਨਹੀਂ ਹੁੰਦੀ। ਤੁਸੀਂ ਦੇਖੋ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸ਼ਾਮਲ ਨੇ ਔਰ ਹੋਰ ਸ਼ਾਮਲ ਹੋਣਗੀਆਂ। ਇਸ ਲੜਾਈ ਨੂੰ ਅਸੀਂ ਕੋਈ ਇੱਕ ਪਾਰਟੀ ਦਾ, ਜਥੇਬੰਦੀ ਦਾ ਮੁੱਦਾ ਨਹੀਂ, ਅਸੀਂ ਅੱਡ ਅੱਡ ਵਿਚਾਰ ਵੀ ਅੱਡ ਅੱਡ ਨੇ, ਕਦੇ ਕਦੇ ਵਿਰੋਧੀ ਵੀ ਹੋ ਜਾਂਦੇ ਆ, ਪਰ ਸਾਡਾ ਇੱਕੋ ਨਿਸ਼ਾਨਾ ਹੈ ਕਿ ਜਸ਼ਨ ਸਾਡਾ ਭਰਾ ਸੀ, ਸਾਡਾ ਪੁੱਤ ਸੀ, ਸਾਡੇ ਇਲਾਕੇ ਦਾ ਮਾਣ ਸੀ। ਉਹ ਸਰਪੰਚ ਨਹੀਂ ਸੀ, ਉਹ ਇੱਕ ਪਰਿਵਾਰ ਦਾ ਪੁੱਤ ਹੋਣ ਦੇ ਨਾਲ ਇੱਕ ਭਲਵਾਨੀ ਕਰਨ ਵਾਲਾ ਸੂਝਵਾਨ ਮੁੰਡਾ ਵੀ ਸੀ।
ਜੀ
ਸੋ ਇਸ ਕਰਕੇ ਅਸੀਂ ਸਾਰੇ ਲੋਕ ਜਦੋਂ ਇਕੱਠੇ ਹੋ ਜਾਣ ਤਾਂ ਲੋਕ ਕਿਸੇ ਵੀ ਐਮਐਲਏ, ਕਿਸੇ ਵੀ ਸਰਕਾਰ ਤੋਂ ਵੱਡੇ ਹੁੰਦੇ ਆ। ਲੋਕਾਂ ਦੇ ਵਿੱਚ ਜਿਹੜੀ ਸਾਰੀ ਤਾਕਤ ਹੁੰਦੀ ਹੈ। ਜੀ
ਮਹਿਮਾ ਸਾਹਿਬ, ਇੱਕ ਗੱਲ ਇਹ ਆ ਰਹੀ ਵੀ ਜਿਹੜੇ ਚੈਨਲਾਂ ਨੇ ਮੁੱਦਾ ਚੁੱਕਿਆ ਉਹਨਾਂ ਤੇ ਕਾਰਵਾਈ ਕਰਨ ਦੀ ਐਮਐਲਏ ਸਾਹਿਬ ਵੱਲੋਂ ਗੱਲ ਆ ਰਹੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਦੇਖੋ, ਜਿਹੜਾ ਵੀ ਐਮਐਲਏ ਆ ਜਾਂ ਸੱਤਾ ਦਾ ਜਦੋਂ ਨਸ਼ਾ ਹੁੰਦਾ ਤਾਂ ਉਹਨਾਂ ਨੂੰ ਲੱਗਦਾ ਵੀ ਅਸੀਂ ਸ਼ਾਇਦ ਜ਼ਬਰ ਕਰਕੇ ਦਬਾ ਲਾਂਗੇ, ਪਰ ਜਿੰਨਾ ਉਹ ਜ਼ਬਰ ਵੱਧ ਕਰਨਗੇ ਓਨਾ ਲੋਕ ਉੱਠ ਕੇ ਉਹਨਾਂ ਦੇ ਵੱਧ ਖਲੋਣਗੇ।
ਜੀ
ਅਸੀਂ ਇਸ ਕਮੇਟੀ ਵੱਲੋਂ ਵੀ ਐਲਾਨ ਕਰਦੇ ਹਾਂ ਕਿ ਜੇ ਸਾਡੇ ਕਿਸੇ ਵੀ ਪੱਤਰਕਾਰ ਭਰਾ ਨਾਲ ਕੁਝ ਵੀ ਹੋਇਆ ਤਾਂ ਅਸੀਂ ਡਟ ਕੇ ਖੜਾਂਗੇ ਔਰ ਇਸ ਵਧੀਕੀ ਦਾ ਮੂੰਹ ਤੋੜ ਜਵਾਬ ਅਸੀਂ ਦਿਆਂਗੇ।
ਜੀ।
ਜੀ।
ਅੱਗੇ ਲਾ ਦਿਓ ਮਾਈਕ। ਸਾਹਿਬ ਸਿੰਘ ਜੀ, ਪੰਜਾਬ ਯੂਨੀਅਨ ਦੇ ਪ੍ਰਧਾਨ ਹੈਗੇ ਹੋ, ਪੰਜਾਬ ਪੂਰੇ ਤੋਂ ਸਰਪੰਚਾਂ ਦਾ ਸਹਿਯੋਗ ਰਹੂਗਾ ਪਰਿਵਾਰ ਦੇ ਲਈ?
ਬਿਲਕੁਲ ਜੀ, ਸਾਡਾ ਪੰਜਾਬ ਦਾ ਜਿਹੜਾ ਗਰੁੱਪ ਬਣਿਆ ਸਰਪੰਚ ਯੂਨੀਅਨ ਦਾ, ਤੇ ਉਹਦੇ ਵਿੱਚ ਮੇਰੀ ਗੱਲਬਾਤ ਚੱਲ ਰਹੀ ਏ। ਜਿੱਦਣ ਅਸੀਂ, ਕਿਉਂਕਿ ਜਿਹੜੇ ਸਰਪੰਚ ਨੇ ਸਾਡੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੰਗਾਰਾ ਭਰ ਰਹੇ ਨੇ ਵੀ ਤੁਸੀਂ ਕੋਈ ਐਕਸ਼ਨ ਕਰੋ, ਅਸੀਂ ਤੁਹਾਡੇ ਨਾਲ ਸਾਥ ਜਿਹੜਾ ਸਾਰੇ ਸਾਨੂੰ ਪੰਜਾਬ ਦਾ ਸਾਥ ਮਿਲੂਗਾ। ਜਿਹੜਾ ਸਾਡਾ ਜਸ਼ਨ ਬਾਵਾ ਸਾਡਾ ਵੀਰ ਸੀਗਾ ਸਰਪੰਚ, ਜਿਹੜੀ ਉਹਦੀ ਸਿਆਸੀ ਮੌਤ ਹੋਈ ਏ, ਉਹਦਾ ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ ਓਨਾ ਚਿਰ ਜਿਹੜੀ ਸਾਡੀ ਸਰਪੰਚ ਯੂਨੀਅਨ ਉਹ ਟਿਕ ਕੇ ਨਹੀਂ ਬੈਠੂਗੀ, ਕਿਉਂਕਿ MLA ਤੇ ਉਹਦੇ ਪੀਏ ਤੇ ਜਦੋਂ ਤੱਕ ਪਰਚਾ ਨਹੀਂ ਹੁੰਦਾ ਉਦੋਂ ਤੱਕ ਜਿਹੜੀ ਪੰਜਾਬ ਦੀ ਸਾਰੀ ਸਰਪੰਚ ਯੂਨੀਅਨ ਏ ਉਹ ਇਹ ਮੰਗ ਕਰੂਗੀ ਤੇ ਜਿਹੜੇ ਪਰਿਵਾਰ ਦੇ ਨਾਲ ਡਟ ਕੇ ਸਾਥ ਦੇਊਗੀ। ਜਿੱਥੇ ਵੀ ਧਰਨਾ ਲਾਉਣਾ ਪਿਆ, ਰੋਡ ਬੰਦ ਕਰਨਾ ਪਿਆ, ਥਾਣਾ ਘੇਰਨਾ ਪਿਆ, ਸਾਡੇ ਪੰਜਾਬ ਦੇ ਜਿਹੜੇ ਸਰਪੰਚ ਯੂਨੀਅਨ ਦੇ ਨੁਮਾਇੰਦੇ ਨੇ ਉਹ ਵੀ ਪਹੁੰਚਣਗੇ ਜੀ।
ਸਰ ਜੀ, ਜਿਵੇਂ ਜਸ਼ਨ ਦਾ ਜਿਹੜੀ ਮੌਤ, ਇਸ ਕਰਕੇ ਮਾਮਲਾ ਉੱਠਦਾ, ਸਾਰੇ ਇਕੱਠੇ ਹੋ ਗਏ, ਪਰ ਜਿਹੜੇ ਹੋਰ ਸਰਪੰਚ ਨੇ ਜਿਨ੍ਹਾਂ ਕੋਲੋਂ ਕਾਫੀ ਮੋਟੀਆਂ ਰਕਮਾਂ ਲਈਆਂ ਗਈਆਂ ਨੇ, ਉਹ ਵੀ ਹੁਣ ਇਸ ਅਖਾੜੇ ਵਿੱਚ ਆਉਣਗੇ?
ਬਿਲਕੁਲ ਜੀ ਬਿਲਕੁਲ, ਬੜੇ ਸਰਪੰਚਾਂ ਦੇ ਫੋਨ ਆਈ ਜਾਂਦੇ ਨੇ ਵੀ ਅਸੀਂ ਸਾਰੇ ਖੁੱਲ੍ਹ ਕੇ ਮੈਦਾਨ ਦੇ ਵਿੱਚ ਆਵਾਂਗੇ। ਮੈਂ ਕਹਿੰਦਾ ਆਉਣਾ ਵੀ ਚਾਹੀਦਾ। ਜੇ ਸਰਪੰਚ ਹੁਣ ਮੈਦਾਨ ਦੇ ਵਿੱਚ ਨਾ ਆਏ, ਇਹ ਬੜਾ ਬੜੇ ਹੋਰ ਸਰਪੰਚਾਂ ਦਾ ਵੀ ਜਿਹੜਾ ਸਿਆਸੀ ਕਤਲ ਹੋ ਸਕਦਾ। ਇਸ ਕਰਕੇ ਅੱਜ ਮੈਂ ਸਾਰੇ ਸਰਪੰਚਾਂ ਨੂੰ ਅਪੀਲ ਕਰਦਾ ਕਿ ਖੁੱਲ੍ਹ ਕੇ ਬਾਹਰ ਆਓ। ਵੀਹ ਵੀਹ ਪੱਚੀ ਪੱਚੀ ਲੱਖ ਜਿਹੜੇ ਇਹਨਾਂ ਨੇ ਠੱਗੀਆਂ ਮਾਰੀਆਂ ਇਹਨਾਂ ਨੇ ਜਿਹੜੇ MLA ਨੇ, ਉਹ ਅੱਜ ਉਜਾਗਰ ਕਰੋ ਆ ਕੇ। ਇਸ ਕਰਕੇ ਜਿੰਨੇ ਵੀ ਵੱਧ ਤੋਂ ਵੱਧ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਸਰਪੰਚ ਨੇ ਉਹ ਵੀ ਇੱਥੇ ਪਹੁੰਚਣਗੇ ਜੀ।
ਰਾਣਾ ਜੀ, ਤੁਹਾਡੀਆਂ ਯੂਨੀਅਨ ਨੇ ਕਦਮ ਉਠਾਇਆ, ਪਰਿਵਾਰ ਨੂੰ ਹੌਸਲਾ ਦਿੱਤਾ, ਅੱਜ ਪਰਿਵਾਰ ਸਾਹਮਣੇ ਆਇਆ ਹੈਗਾ। ਹੋਰ ਵੀ ਸਰਪੰਚ ਲੈ ਕੇ ਜਿੱਦਾਂ ਧਰਨੇ ਦੀ ਗੱਲ ਆਈ ਹੈਗੀ ਹੈ, ਕਿੰਨੇ ਕੁ ਵੱਧ ਤੋਂ ਵੱਧ ਲੋਕਾਂ ਨੂੰ ਸ਼ਮੂਲੀਅਤ ਕਰਾਓਗੇ, ਪਰਿਵਾਰ ਨੂੰ ਇਨਸਾਫ ਦਿਵਾਓਗੇ?
ਜੀ, ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ। ਸ਼ੁਰੂਆਤ ਹੋਈ ਸੀ ਜਿਵੇਂ ਕਿ ਦੀਪਕ ਜੀ ਨੇ ਕੀਤੀ, ਸਰਪੰਚ ਯੂਨੀਅਨ ਅੱਗੇ ਆਈ, ਫਿਰ ਹੌਲੀ ਹੌਲੀ ਸਾਰੀਆਂ ਜਥੇਬੰਦੀਆਂ ਵਿੱਚ ਆ ਗਈਆਂ। ਅੱਜ ਇਹ ਸੰਘਰਸ਼ ਬਹੁਤ ਵੱਡਾ ਹੋ ਗਿਆ। ਇਹ ਜਸ਼ਨ ਬਾਫੇ ਨੂੰ ਇਨਸਾਫ ਦੇਣ ਦੀ ਗੱਲ ਹੋ ਰਹੀ ਆ, ਤਾਂ ਮੈਨੂੰ ਲੱਗਦਾ ਕਿ ਅਸੀਂ ਸੀਐਮ ਸਾਹਿਬ ਤੋਂ ਵੀ ਮੰਗ ਕਰਦੇ ਆ, ਅਸੀਂ ਵੀ ਇਸੇ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਸਰਪੰਚ ਬਣੇ ਹੋਏ ਆ, ਤਾਂ ਕਿ ਉਹ ਇਨਸਾਫ ਦੀ ਲੜਾਈ ਸਾਡੇ ਨਾਲ ਹੀ ਲੜਨਗੇ ਤੇ ਸਾਨੂੰ ਉਹਨਾਂ ਤੋਂ ਇਨਸਾਫ ਮਿਲੂਗਾ। ਦੂਜੀ ਗੱਲ ਸਰਪੰਚਾਂ ਦੀ ਰਹੀ, ਮੈਂ ਸਾਰੇ ਸਰਪੰਚਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕਰਨੀ ਚਾਹੁੰਦਾ ਕਿ ਅੱਗੇ ਆਓ ਵੱਧ ਕੇ। ਇਹ ਜ਼ੁਲਮ ਅੱਜ ਬਾਵੇ ਤੇ ਹੋਇਆ, ਜਸ਼ਨ ਤੇ, ਕੱਲ ਨੂੰ ਆਪਣੇ ਤੇ ਵੀ ਹੋਊਗਾ। ਅੱਜ ਇੱਕ ਘਰੇ ਸੱਥਰ ਵਿਛਿਆ ਹੋਇਆ, ਆਪਾਂ ਇਹ ਨਾ ਦੇਖੀਏ ਕਿ ਸੱਥਰ ਉਸ ਘਰੇ ਵਿਛਿਆ ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੱਲ ਨੂੰ ਆਪਣੀ ਵੀ ਵਾਰੀ ਆਉਣੀ ਆ। ਹੋ ਸਕਦਾ ਇਹ ਸੱਥਰ ਆਪਣੇ ਘਰੇ ਵਿਛਿਆ ਹੁੰਦਾ ਤੇ ਆਪਾਂ ਵੀ ਰੌਲਾ ਪਾਉਣਾ ਸੀ। ਤਾਂ ਪਰਿਵਾਰ ਦਾ ਜੋ ਹੱਕ ਬਣਦਾ, ਆਪਾਂ ਬਾਬਾ ਨਹੀਂ ਮੋੜ ਕੇ ਲਿਆ ਸਕਦੇ, ਆਪਾਂ ਉਹਨਾਂ ਨੂੰ ਜਸ਼ਨ ਨਹੀਂ ਦੇ ਸਕਦੇ, ਪਰ ਆਪਾਂ ਉਹਨਾਂ ਨੂੰ ਬਣਦਾ ਉਹਨਾਂ ਦਾ ਜੋ ਇਨਸਾਫ ਆ ਦਵਾ ਸਕਦੇ ਆ। ਅਸੀਂ ਪਰਿਵਾਰ ਨਾਲ ਪਹਿਲੇ ਦਿਨ ਤੋਂ ਖੜੇ ਆ, ਜਿੰਨਾ ਚਿਰ ਇਹ ਲੜਾਈ ਚੱਲੂਗੀ ਅਸੀਂ ਉਹਨਾਂ ਦੇ ਨਾਲ ਖੜੇ ਰਹਾਂਗੇ। ਜੋ ਸਾਨੂੰ ਕਰਨਾ ਪਿਆ, ਜੋ ਫਾਈਨੈਂਸ਼ੀਅਲੀ ਜਿਵੇਂ ਵੀ ਜਿੱਥੋਂ ਤੱਕ ਦੀ ਸਾਨੂੰ ਮਦਦ ਕਰਨੀ ਪਈ, ਅਸੀਂ ਉਹਨਾਂ ਨਾਲ ਲੜਾਈ ਲੜਾਂਗੇ। ਤਾਂ ਮੈਂ ਫੇਰ ਇੱਕ ਵਾਰ ਸਰਕਾਰ ਤੋਂ ਤੇ ਮਾਣਯੋਗ ਸੀਐਮ ਸਾਹਿਬ ਤੋਂ ਬੇਨਤੀ ਕਰਦਾ ਕਿ ਤੁਸੀਂ ਆਪ ਅੱਗੇ ਹੋ ਕੇ ਪਰਿਵਾਰ ਦਾ ਹੱਥ ਫੜੋ, ਪਰਿਵਾਰ ਨੂੰ ਇਨਸਾਫ ਦਿਓ। ਹੁਣ ਤੱਕ ਤੁਸੀਂ ਬਹੁਤ ਵਧੀਆ ਫੈਸਲੇ ਲਏ ਆ, ਹੁਣ ਤੱਕ ਤੁਸੀਂ ਬਹੁਤ ਵਧੀਆ ਸਰਕਾਰ ਚਲਾਈ ਆ, ਬਹੁਤ MLA ਤੇ ਤੁਸੀਂ ਕਾਰਵਾਈ ਕਰ ਚੁੱਕੇ ਹੋ। ਜੇ ਬਣਦੀ ਕਾਰਵਾਈ ਇਸ MLA ਤੇ ਬਣਦੀ ਆ, ਜੇ ਪੋਲੀਟੀਕਲ ਮਰਡਰ ਆ, ਤਾਂ ਤੁਹਾਨੂੰ ਇਹਦੇ ਤੇ ਆਪਣੇ ਆਪ ਅੱਗੇ ਆ ਕੇ ਇੱਕ ਕਦਮ ਚੁੱਕਣਾ ਚਾਹੀਦਾ ਤੇ ਕਾਰਵਾਈ ਕਰਨੀ ਚਾਹੀਦੀ।